KURALI NEWS ਵਿੱਚ ਤੁਹਾਡਾ ਸਵਾਗਤ ਹੈ ਜੀ। ਜਾਗੋ ਜਾਗੋ ਨਸ਼ੇ ਤਿਆਗੋ, ਪੰਜਾਬ ਯੂਥ ਕਾਂਗਰਸ ਦੇ ਰਵੀ ਵੜੈਚ ਜੀ ਵੱਲੋਂ ਅੱਜ ਖਰੜ ਵਿਖੇ ਭਾਰੀ ਇਕੱਠ ਕਰਕੇ ਸ਼ਹੀਦ ਭਗਤ ਸਿੰਘ ਜੀ ਨੂੰ ਸਮਰਪਿਤ ਰੈਲੀ ਕੱਢੀ ਗਈ, ਜਾਗੋ ਜਾਗੋ ਤੇ ਨਸ਼ੇ ਤਿਆਗੋ। ਇਹ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਭਾਰੀ ਇਕੱਠ ਰਵੀ ਵੜੈਚ ਜੀ ਵੱਲੋਂ ਸ਼ਹਿਰ ਖਰੜ ਦੀਆਂ ਹਨ, ਜੋ ਕਿ ਨਸ਼ਿਆਂ ਦੇ ਖਿਲਾਫ।
ਸ਼ਹੀਦ ਭਗਤ ਸਿੰਘ ਤੇਰੀ ਸੋਚ ਤੇ। ਜਾਗੋ ਜਾਗੋ, ਜਾਗੋ ਜਾਗੋ, ਸ਼ਹੀਦ ਭਗਤ ਸਿੰਘ ਤੇਰੀ ਸੋਚ ਤੇ। ਭਗਤ ਸਿੰਘ ਤੇਰੀ ਸੋਚ ਤੇ। ਜਾਗੋ ਜਾਗੋ, ਜਾਗੋ ਜਾਗੋ, ਨਸ਼ੇ ਤਿਆਗੋ। ਸ਼ਹੀਦ ਭਗਤ ਸਿੰਘ ਤੇਰੀ ਸੋਚ ਤੇ। ਸ਼ਹੀਦ ਭਗਤ ਸਿੰਘ ਤੇਰੀ ਸੋਚ ਤੇ। ਜਾਗੋ ਜਾਗੋ, ਨਸ਼ੇ ਤਿਆਗੋ। ਜਾਗੋ ਜਾਗੋ, ਨਸ਼ੇ ਤਿਆਗੋ। ਸ਼ਹੀਦ ਭਗਤ ਸਿੰਘ ਤੇਰੀ ਸੋਚ ਤੇ। ਜਾਗੋ ਜਾਗੋ, ਨਸ਼ੇ ਤਿਆਗੋ। ਜਾਗੋ ਜਾਗੋ, ਨਸ਼ੇ ਤਿਆਗੋ। ਸ਼ਹੀਦ ਭਗਤ ਸਿੰਘ ਤੇਰੀ ਸੋਚ ਤੇ। ਪਹਿਰਾ ਦਿਆਂਗੇ ਠੋਕ ਕੇ। ਸ਼ਹੀਦ ਭਗਤ ਸਿੰਘ ਤੇਰੀ ਸੋਚ ਤੇ। ਪਹਿਰਾ ਦਿਆਂਗੇ ਠੋਕ ਕੇ। ਜਾਗੋ ਜਾਗੋ, ਨਸ਼ੇ ਤਿਆਗੋ। ਜਾਗੋ ਜਾਗੋ, ਨਸ਼ੇ ਤਿਆਗੋ। ਸ਼ਹੀਦ ਭਗਤ ਸਿੰਘ ਤੇਰੀ ਸੋਚ ਤੇ। ਪਹਿਰਾ ਦਿਆਂਗੇ ਠੋਕ ਕੇ। ਸ਼ਹੀਦ ਭਗਤ ਸਿੰਘ ਤੇਰੀ ਸੋਚ ਤੇ। ਪਹਿਰਾ ਦਿਆਂਗੇ ਠੋਕ ਕੇ। ਜਾਗੋ ਜਾਗੋ, ਜਾਗੋ ਜਾਗੋ, ਜਾਗੋ ਜਾਗੋ, ਸ਼ਹੀਦ ਭਗਤ ਸਿੰਘ ਤੇਰੀ ਸੋਚ ਤੇ। ਪਹਿਰਾ ਦਿਆਂਗੇ ਠੋਕ ਕੇ। ਸ਼ਹੀਦ ਭਗਤ ਸਿੰਘ ਤੇਰੀ ਸੋਚ ਤੇ। ਪਹਿਰਾ ਦਿਆਂਗੇ ਠੋਕ ਕੇ।
ਜੀ, ਵੱਡਾ ਇਕੱਠ ਕੀਤਾ ਗਿਆ ਹੈ, ਸਲੋਗਨ ਫੜੇ ਹੋਏ ਆ, ਜਾਗੋ ਜਾਗੋ ਨਸ਼ਾ ਤਿਆਗੋ। ਪਹਿਲਾਂ ਇਹ ਦੱਸੋ ਵੀ ਕਿਹਨਾਂ ਵੱਲੋਂ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਤੇ ਅਵੇਅਰ ਵੀ ਲੋਕਾਂ ਨੂੰ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਸਾਡਾ ਯੂਥ ਕਾਂਗਰਸ ਵੱਲੋਂ ਜਿਹੜਾ ਪ੍ਰੋਟੈਸਟ ਕਰਿਆ ਜਾ ਰਿਹਾ ਅੱਜ, ਜਿਹੜਾ ਅੱਜ ਦਾ ਦਿਨ ਆ, ਅੱਜ ਦੇ ਦਿਨ ਸਾਡੇ ਦੇਸ਼ ਨੂੰ ਆਜ਼ਾਦ ਕਰਾਉਣ ਵਾਲੇ ਸ਼ਹੀਦ ਭਗਤ ਸਿੰਘ ਦਾ ਸ਼ਹੀਦੀ ਦਿਵਸ ਹੈ। ਅਸੀਂ ਸ਼ਹੀਦ ਭਗਤ ਸਿੰਘ ਜੀ ਦੇ ਸ਼ਹੀਦੀ ਦਿਵਸ ਮੌਕੇ ਨੌਜਵਾਨਾਂ ਨੂੰ ਜਾਗਰੂਕ ਕਰਨ ਲਈ ਇਹ ਜਿਹੜਾ ਪੈਦਲ ਮਾਰਚ ਆਪਣਾ ਕਰ ਰਹੇ ਹਾਂ ਖਰੜ ਵਿਖੇ।
ਇਹ ਕਿੱਥੋਂ ਸ਼ੁਰੂ ਹੋਣਾ ਤੇ ਕਦੋਂ ਤੱਕ ਕਿਸ
ਇਹ ਸਾਡਾ ਪੈਦਲ ਮਾਰਚ, ਹਾਲਾਂਕਿ ਥੋੜਾ ਅਸੀਂ ਲੇਟ ਹੋ ਗਏ, ਇੱਥੋਂ ਦੁਸਹਿਰਾ ਗਰਾਊਂਡ ਤੋਂ ਸਟਾਰਟ ਕਰਕੇ ਅਸੀਂ ਆਰੀਆ ਰੋਡ, ਜਿਹੜਾ ਕਾਲਜ ਰੋਡ ਤੋਂ ਹੁੰਦੇ ਹੋਏ, ਇਹਨੂੰ ਲਾਂਡਰਾ ਰੋਡ ਤੋਂ ਹੁੰਦੇ ਹੋਏ ਅੱਡੇ 'ਚ ਸਮਾਪਤ ਕਰਾਂਗੇ ਜੀ।
ਤੁਸੀਂ ਹਮੇਸ਼ਾ ਹੀ ਇਹ ਧਰਨੇ ਪ੍ਰਦਰਸ਼ਨ ਜਾਂ ਫਿਰ ਨਾਟਕ ਕਰਵਾਉਂਦੇ ਹੋ, ਲੱਗਦਾ ਹੈ ਕਿ ਇਹਨਾਂ ਦਾ ਅਸਰ ਪੈਂਦਾ ਹੈ?
ਬਿਲਕੁਲ ਪੈਂਦਾ ਹੈ ਜੀ। ਜਦੋਂ ਕੋਈ ਸਾਡਾ ਯੂਥ ਵਿਗੜਦਾ ਏ, ਇੱਕ ਨੂੰ ਕਹਿੰਦੇ ਨੇ ਖਰਬੂਜੇ ਨੂੰ ਦੇਖ ਕੇ ਖਰਬੂਜਾ ਪੱਕਦਾ ਏ। ਜਦੋਂ ਇੱਕ ਬੰਦੇ ਨੂੰ ਦੇਖ ਕੇ ਇੱਕ ਲੱਗਦੇ ਆ ਨਸ਼ੇ ਵੱਲ ਨੂੰ, ਅਸੀਂ ਮੁਹਿੰਮ ਚਲਾਉਂਗੇ। ਹੁਣ ਆਪਾਂ ਕੀ ਕਹਿੰਦੇ ਆ, ਆਪਾਂ ਘਰੇ ਬਹਿ ਜਾਈਏ, ਫਿਰ ਯੂਥ ਖਤਮ ਹੋ ਜਾਵੇ, ਬਰਬਾਦ ਹੋ ਜਾਵੇ। ਅੱਜ ਦੇ ਟਾਈਮ 'ਚ ਆਪਾਂ ਲੋਕ ਕਹਿੰਦੇ ਆ ਪੰਜਾਬ ਆ ਜਿਹੜਾ, ਮਾਫ ਕਰਿਓ, ਆਪਾਂ ਪੰਜਾਬ ਦੇ ਵਾਸੀ ਆ, ਅੱਜ ਦੇ ਟਾਈਮ ਜਿਹੜਾ ਪੰਜਾਬ ਆ ਉਹ ਬਹੁਤ ਗੰਭੀਰ ਸਥਿਤੀ ਵਿੱਚ ਹੈ। ਕੁਛ ਜਿਹੜੇ ਯੂਥ ਆ ਸਾਡਾ ਬਾਹਰ ਚਲੇ ਗਿਆ, ਕੁਛ ਨਸ਼ਿਆਂ ਨੂੰ ਪੈ ਗਏ, ਕੁਛ ਗੈਂਗਸਟਰ ਬਣ ਗਏ। ਉਹ ਅੱਜ ਦੇ ਟਾਈਮ 'ਚ ਸਾਨੂੰ ਭਗਤ ਸਿੰਘ ਵਰਗੇ ਉਹ ਸੋਚ ਵਾਲੇ ਜਿਹੜੇ ਨੌਜਵਾਨ ਆ, ਸਾਨੂੰ ਉਹਨਾਂ ਨੂੰ ਭਗਤ ਸਿੰਘ ਦੀ ਸੋਚ ਬਾਰੇ ਦੱਸ ਕੇ ਭਗਤ ਸਿੰਘ ਵਰਗਾ ਬਣਨ ਵਾਸਤੇ ਕੁਛ ਨਾ ਕੁਛ ਤਾਂ ਕਰਨਾ ਪਊਗਾ ਨਾ।
ਮਾਨ ਸਰਕਾਰ ਵੱਲੋਂ ਵੀ ਨਸ਼ਿਆਂ ਦੇ ਖਿਲਾਫ ਐਕਸ਼ਨ ਚਲਾਇਆ ਜਾ ਰਿਹਾ ਹੈ, ਨਸ਼ਾ ਵੇਚਣ ਵਾਲਿਆਂ ਦੇ ਘਰ ਤੱਕ ਢਾਏ ਜਾ ਰਹੇ ਆ, ਕਿਵੇਂ ਦੇਖਦੇ ਹੋ ਸਰਕਾਰ ਦੀ?
ਦੇਖੋ, ਮਾਨ ਸਰਕਾਰ ਵੱਲੋਂ ਚਲਾਇਆ ਜਾ ਰਿਹਾ, ਵਧੀਆ ਗੱਲ ਆ। 3 ਸਾਲ ਤੋਂ ਲੇਟ ਹੋ ਗਏ ਮਾਨ ਸਰਕਾਰ ਤੇ ਕੰਮ ਕਰਨ ਨੂੰ। ਮੈਂ ਕਹਿੰਦਾ ਇੱਥੇ ਰਾਜਨੀਤੀ ਨਹੀਂ ਹੋਣੀ ਚਾਹੀਦੀ। ਰਾਜਨੀਤੀ ਤਾਂ ਅਸੀਂ ਤਾਂ ਕਰੂੰਗੇ ਸਾਡੇ ਯੂਥ ਬਚੂਗਾ। ਹੁਣ ਅਸੀਂ ਵੀ ਲੀਡਰ ਤਾਂ ਹੀ ਬਣੂਗੇ ਜੇ ਯੂਥ ਬਚੂਗਾ। ਹੁਣ ਅਸੀਂ ਕਹਿ ਦਈਏ ਮਾਨ ਸਰਕਾਰ ਸਾਡੀ ਵੀ ਸਰਕਾਰ ਰਹੀ ਆ, ਕੈਪਟਨ ਸਾਹਿਬ ਹਾਲਾਂਕਿ ਬੀਜੇਪੀ ਦੇ ਮੁੱਖ ਮੰਤਰੀ ਬਣਾ ਰੱਖੇ ਸਾਹਿਬ ਭੁਲੇਖੇ ਗੱਲ, ਉਦੋਂ ਵੀ ਬਥੇਰਾ ਕੰਮ ਚੰਨੀ ਸਾਹਿਬ ਨੇ 3 ਮਹੀਨੇ 'ਚ ਨਸ਼ਾ ਵਾਲੇ ਭੱਜ ਗਏ ਸੀਗੇ। ਮਾਨ ਸਰਕਾਰ ਲੇਟ ਜ਼ਰੂਰ ਆ, ਪਰ ਇੱਥੇ ਸਾਨੂੰ ਸਰਕਾਰ ਦਾ ਵੀ ਸਾਥ ਦੇਣਾ ਪਊਗਾ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ।
ਤੁਸੀਂ ਰਾਜਨੀਤੀ ਦੀ ਗੱਲ ਕਰੀ ਹੈ, ਫਿਰ ਜਿਹੜੇ ਇਹ ਧਰਨੇ ਪ੍ਰਦਰਸ਼ਨ ਜਾਂ ਜਾਗਰੂਕਤਾ ਹੁਣ ਚਲਾ ਰਹੇ ਹੋ, ਉਸ ਸਮੇਂ ਕਿਉਂ ਨਹੀਂ ਕੀਤੀ?
ਕਰਦਾ ਮੈਂ।
ਕਿਆ ਉਸ ਸਮੇਂ ਨਸ਼ਾ ਨਹੀਂ ਤਾਂ ਜੀ?
ਦੇਖੋ, ਮੈਂ ਕਰਦਾ ਰਿਹਾ, ਮੇਰੀ ਤੁਸੀਂ ਸਾਰੇ ਸਾਡੇ ਲੋਕਲ ਆ ਮੁੰਡੇ ਆ। ਮੈਂ ਤਾਂ ਜਦੋਂ ਤੋਂ ਰਾਜਨੀਤੀ ਕਰਦਾ, ਮੈਂ ਤਾਂ ਬੋਲਦਾ ਹੀ ਨਸ਼ੇ ਦੇ ਖਿਲਾਫ ਆ। ਮੈਂ ਤਾਂ ਬਥੇਰੇ ਨਸ਼ਾ ਛੁਡਾ ਕਰਾਏ ਜਿਹੜੇ ਜੇਲ੍ਹਾਂ 'ਚ ਕਰਾਏ ਆ, ਬਥੇਰਾ ਮੇਰਾ ਯੋਗਦਾਨ ਆ। ਮੈਂ ਤਾਂ ਆਪਦੀ ਸਰਕਾਰ 'ਚ ਇਹ ਜਿਹੜਾ ਸਾਫ਼ ਕਰਕੇ ਰੱਖਿਆ ਸਿਸਟਮ। ਹੁਣ ਕੀ ਕਰੀਏ, ਸਾਡੇ ਅੱਜ ਦੇ ਟਾਈਮ 'ਚ ਉਹ ਚੀਜ਼ਾਂ ਨਹੀਂ ਹੱਥ ਵਿੱਚ ਰਹੀਆਂ। ਅਸੀਂ ਪਰ ਲੋਕਾਂ ਵਾਸਤੇ ਖੜੇ ਆ, ਸਾਡੇ ਆਪਣੇ ਭਰਾ ਆ। ਆ ਮੁੰਡੇ ਹੁਣ ਜਿਹੜੇ ਮੇਰਾ ਸਾਥ ਦੇ ਰਹੇ ਆ, ਉਹ ਕਾਂ ਤਾਂ ਹੀ ਮੇਰਾ ਸਾਥ ਦੇ ਪਾਉਣਗੇ ਜੇ ਇਹ ਨਸ਼ੇ ਤੋਂ ਬਚਣਗੇ।
ਪੰਜਾਬ ਸਰਕਾਰ ਵੱਲੋਂ ਜਿਹੜੇ ਨਸ਼ੇੜੀਆਂ ਦੇ ਮਕਾਨ ਤੋੜੇ ਜਾ ਰਹੇ ਨੇ, ਜਿਹੜੇ ਨਸ਼ਾ ਵੇਚਦੇ ਨੇ, ਕੀ ਕਹਿਣਾ ਚਾਹੁੰਦੇ ਹੋ ਇਸ ਮੁਹਿੰਮ ਨੂੰ?
ਦੇਖੋ, ਮੈਂ ਤੁਹਾਨੂੰ ਇਹ ਗੱਲ ਕਹਿਣਾ, ਜਿਹੜਾ ਵੀ ਯੂਥ ਹੈ ਜਾਂ ਫਿਰ ਜਿੱਦਾਂ ਆਪਾਂ ਦੇਖਦੇ ਕਿ ਜਨਾਨੀ ਦੀ ਵੀ ਵੀਡੀਓ ਵਾਇਰਲ ਹੋਈ ਸੀਗੀ, ਮੈਂ ਵੇਚੂ ਨਸ਼ਾ। ਹੁਣ ਮੈਨੂੰ ਇੱਕ ਗੱਲ ਦੱਸੋ, ਮੈਂ ਕਿਸੇ ਦਾ ਘਰ ਤੋੜਨ ਦੇ ਖਿਲਾਫ ਨਹੀਂ, ਨਾ ਮੈਂ ਛੱਤ ਦੇ ਖਿਲਾਫ ਐ। ਘਰ ਟੁੱਟਿਆ ਵਾ ਦੁਬਾਰੇ ਬਣ ਸਕਦਾ ਏ, ਕਿਸੇ ਦਾ ਮੁੰਡਾ ਮਰਿਆ ਵਾ ਦੁਬਾਰੇ ਆ ਸਕਦਾ? ਤੁਸੀਂ ਇਹ ਚੀਜ਼ ਦੱਸ ਦਿਓ। ਮੈਂ ਕਹਿੰਦਾ ਘਰ ਤੋੜਨਾ ਮੰਦਭਾਗਾ ਏ ਨਹੀਂ, ਪਰ ਸਰਕਾਰ ਪੁਲਿਸ ਕਰੂਗੀ ਯਾਰ? ਜੇ ਹੁਣ ਆਪਾਂ ਤਾਂ ਆਪ ਦਾ ਘਰ ਟੁੱਟ ਗਿਆ, ਆਪਾਂ ਚੀਕਾਂ ਮਾਰਨ ਲੱਗ ਗਏ। ਠੀਕ ਆ, ਮੈਂ ਹਾਲਾਂਕਿ ਸਪੋਰਟ ਨਹੀਂ ਕਰਦਾ ਉਸ ਚੀਜ਼ ਦੀ, ਪਰ ਜਦੋਂ ਕੋਈ ਮੁੰਡੇ ਦਾ ਕਿਸੇ ਦਾ ਸਿਵਾ ਬਲਦਾ ਦੇਖਿਆ ਤੁਸੀਂ ਕਦੇ? ਮਾਂ-ਬਾਪ ਦੇ ਕੀ ਹਾਲਾਤ ਹੁੰਦੇ ਆ? ਦੇਖਿਓ ਕਿਸੇ ਦੇ ਘਰ ਜਾ ਕੇ ਮਾਂ-ਬਾਪ ਦੇ ਹਾਲਾਤ ਦੇਖਿਓ, ਮਾਂ ਨੂੰ ਰੋਟੀ ਪਾਣੀ ਦਾ ਨਹੀਂ, ਦਿਨ ਰਾਤ ਦਾ ਨਹੀਂ ਪਤਾ ਚੱਲਦਾ। ਆਪਾਂ ਨਸ਼ਾ ਵੇਚਦੇ ਆ, ਨਸ਼ਾ ਵੇਚ ਕੇ ਆਪਾਂ ਘਰ ਬਣਾਉਂਦੇ ਆ, ਫਿਰ ਜੇ ਸਰਕਾਰ ਤੋੜਦੇ ਸਾਡੇ ਨਾਲ ਧੱਕਾ ਹੋ ਗਿਆ। ਜਿਹੜੇ ਤੁਸੀਂ ਹਜ਼ਾਰਾਂ ਦੀ ਤਾਦਾਦ ਵਿੱਚ ਮੁੰਡੇ ਘਰ ਦਾ ਸਮਾਨ ਵੇਚ-ਵੇਚ ਕੇ, ਤੁਹਾਡੇ ਤਾਂ ਘਰਾਂ ਘਰਾਂ ਦੀਆਂ ਕੰਧਾਂ ਜਿਹੜੀਆਂ ਬਣ ਗਈਆਂ, ਕਈਆਂ ਨੇ ਆਪਣੇ ਦਰਵਾਜ਼ੇ ਪੱਟ ਕੇ ਵੇਚਤੇ, ਟਾਕੀਆਂ, ਮਕਾਨ ਉਹਨਾਂ ਦੀ ਵੈਸੇ ਹੀ ਉਹ ਕਰਿਆ ਹੋ ਗਿਆ। ਮੈਂ ਦੁਬਾਰੇ ਕਹਿੰਦਾ, ਮੈਂ ਹੱਕ 'ਚ ਨਹੀਂ ਹੈਗਾ।
ਪਰ ਹੁਣ ਤੁਸੀਂ ਐਂ ਦੱਸੋ ਵੀ ਸਰਕਾਰ ਪੁਲਿਸ ਕਰੂਗੀ ਵੀ ਕੀ? ਕੁਛ ਨਾ ਕੁਛ ਤਾਂ ਕਰਨਾ ਪਊਗਾ।
ਤੁਹਾਨੂੰ ਲੱਗਦਾ ਹੈ ਕਿ ਮੁਹਿੰਮ ਸਹੀ ਹੈ ਇਹ?
ਮੈਂ ਕਹਿੰਦਾ ਵੀ ਬਿਲਕੁਲ ਬੇਸ਼ੱਕ ਨਾ ਸਹੀ ਹੋਵੇ, ਪਰ ਲੋਕਾਂ 'ਚ ਇੱਕ ਮੈਸੇਜ ਤਾਂ ਜਾ ਰਿਹਾ ਥੋੜਾ ਬਹੁਤਾ।
ਪਰ ਕੁਝ ਆਗੂ ਹੈ ਜਿਹੜੇ ਜੀ, ਉਹ ਕਹਿ ਰਹੇ ਆ ਵੀ ਇਸ ਤਰ੍ਹਾਂ ਘਰ ਨਹੀਂ ਤੋੜਨੇ ਚਾਹੀਦੇ।
ਬਿਲਕੁਲ ਵੀ ਨਹੀਂ ਤੋੜਨੇ ਚਾਹੀਦੇ, ਕਾਨੂੰਨ ਤੇ ਬਾਹਰ ਜਾ ਕੇ ਨਹੀਂ ਤੋੜਨੇ ਚਾਹੀਦੇ। ਪਰ ਮਾਫ ਕਰਿਓ, ਪਰ ਹੁਣ ਸਰਕਾਰ ਕੁਝ ਕਰੂਗੀ ਵੀ ਨਾ। ਆਪਾਂ ਇੱਕ ਪਾਸੇ ਫਿਰ ਕਹਿ ਦਿੰਦੇ ਆ ਵੀ ਕੁਝ ਕਰ ਨਹੀਂ ਰਹੇ ਆਪਾਂ, ਫਿਰ ਆਪਾਂ ਕਹਿੰਦੇ ਹਾਂ ਘਰ ਢਾਹ ਤੇ। ਦੇਖੋ, ਰਾਜਨੀਤੀ ਇੱਕ ਅਲੱਗ ਚੀਜ਼ ਆ, ਮੈਂ ਵੀ ਰਾਜਨੀਤੀ ਵਾਲੀ ਗੱਲ ਕਰਦਾ, ਹੋਰ ਵੀ ਕਰਦੇ ਆ, ਹਰੇਕ ਬੰਦਾ ਆਪਦੀ ਰੋਟੀਆਂ ਸੇਕਦਾ। ਮੈਂ ਘਰ ਤੋੜਨ ਦੇ ਹੱਕ 'ਚ ਨਹੀਂ ਹੈ, ਪਰ ਤੁਸੀਂ ਇਹ ਦੱਸੋ ਵੀ ਨਸ਼ਾ ਖਤਮ ਕਿਵੇਂ ਹੋਊਗਾ? ਇਹ ਵੀ ਪੱਤਰਕਾਰ ਵੀਰ ਵੀ ਦੱਸਣ ਵੀ ਨਸ਼ਾ ਖਤਮ ਕਿਵੇਂ ਕਰੀਏ। ਇਹ ਤਾਂ ਹੁਣ ਦੇਖੋ, ਆਪਾਂ ਕਹਿ ਦਿੰਦੇ 84 ਲੱਖ ਜੂਨੀ ਭੁਗਤ ਕੇ ਬੰਦਾ ਮਨੁੱਖ ਬਣਦਾ, ਆਪਾਂ ਉਹ ਜੂਨੀ ਭੁਗਤ ਕੇ ਵੀ ਫਿਰ ਆਪਾਂ ਨਰਕਾਂ ਕਿਹਨੂੰ ਜਾ ਰਹੇ ਹਾਂ।
ਤੁਹਾਡੇ ਵੱਲੋਂ ਕਿੰਨੇ ਕੁ ਨੌਜਵਾਨਾਂ ਦਾ ਨਸ਼ਾ ਛੁਡਾਇਆ ਗਿਆ? ਕਿਉਂਕਿ
ਮੈਂ ਤਾਂ ਤੁਹਾਡੇ ਸਾਹਮਣੇ ਪਿਛਲੇ ਲੰਬੇ ਸਮੇਂ ਤੋਂ ਆ ਮੁਹਿੰਮ ਸਟਾਰਟ ਕਰੀ ਵੀ ਹੰਝੂ ਪੰਜਾਬ ਦੇ। ਮੈਂ ਇੱਕ ਤੁਹਾਨੂੰ ਇਹ ਵੀ ਗੱਲ ਦੱਸਣੀ ਚਾਹੁੰਦਾ, ਜਿਹੜੀ ਉਹ ਮੁਹਿੰਮ ਆ ਹੰਝੂ ਪੰਜਾਬ ਦੇ, ਉਹਦੇ ਪਰ ਲਿਖਿਆ ਵਾ ਸਫ਼ਰ ਕਿਤਾਬਾਂ ਤੋਂ ਨਸ਼ਿਆਂ ਤੱਕ। ਕਈ ਬੰਦਿਆਂ ਨੂੰ ਇਹ ਗੱਲ ਸਮਝ ਵੀ ਨਹੀਂ ਆਉਂਦੀ ਵੀ ਸ਼ਾਇਦ ਗਲਤ ਹੈ। ਉਹ ਮੇਰਾ ਮਤਲਬ ਆ ਕਿ ਜਿਹੜੇ ਨੌਜਵਾਨ ਆ ਉਹ ਕਾਲਜ ਵਿੱਚ ਕਿਤਾਬ ਪੜ੍ਹਨ ਜਾਂਦੇ ਆ, ਉਹ ਕਿਤਾਬ ਪੜ੍ਹਦੇ ਪੜ੍ਹਦੇ ਉਹਨਾਂ ਨੂੰ ਗਲਤ ਅਨਸਰ ਨਸ਼ਿਆਂ ਵੱਲ ਲੈ ਜਾਂਦੇ ਆ। ਉਹ ਸਾਡਾ ਮੋਟਿਵ ਆ ਕਿ ਕਿਤਾਬਾਂ ਪੜ੍ਹੋ। ਭਗਤ ਸਿੰਘ ਜੀ ਦਾ ਕਿਆ ਸੰਦੇਸ਼ ਸੀ? ਉਹਨਾਂ ਦਾ ਵੀ ਆਹੀ ਸੀ ਕਿ ਬੰਦਾ ਆਪ ਦਾ ਨਿਰਪੱਖ ਹੋਣਾ ਚਾਹੀਦਾ, ਸੱਚਾਈ ਹੋਣੀ ਚਾਹੀਦੀ ਆ। ਜਿਹੜੇ ਨੌਜਵਾਨ ਅੱਜ IAS, IPS ਬਣਨੇ ਚਾਹੀਦੇ, ਡਾਕਟਰ, ਇੰਜੀਨੀਅਰ ਬਣਨੇ ਚਾਹੀਦੇ ਆ, ਜਿਹੜੇ ਭਗਤ ਸਿੰਘ ਨੇ ਦੇਸ਼ ਆਜ਼ਾਦ ਕਰਾਇਆ, ਦਸੇ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ, ਸਾਡਾ ਪੰਜਾਬ ਜਿਹੜਾ ਸਾਨੂੰ ਦਿੱਤਾ, ਬਖਸ਼ਿਆ ਗੁਰੂ ਗੋਬਿੰਦ ਸਿੰਘ ਜੀ ਨੇ। ਗੁਰੂ ਗੋਬਿੰਦ ਸਿੰਘ ਨੇ ਸਾਡੇ ਹੱਥ ਵਿੱਚ ਸ਼ਸਤਰ ਫੜਾਏ, ਆ ਨਸ਼ੇ ਸੌਦਾਗਰਾਂ ਨੇ ਨੌਜਵਾਨਾਂ ਦੇ ਹੱਥ ਵਿੱਚ ਪੈਪ ਫੜਾਤੇ, ਚਿੱਟਾ ਪੀਣੇ ਵਾਲੇ। ਆਪਾਂ ਇਹ ਚੀਜ਼ ਨੂੰ ਕਿਸੇ ਨਾ ਕਿਸੇ ਤਰ੍ਹਾਂ ਦਾ ਕੰਟਰੋਲ ਕਰਾਂਗੇ ਹੀ। ਇਹ ਤਾਂ ਸਰਕਾਰਾਂ, ਮੈਂ ਕਹਿੰਦਾ ਮੈਂ ਕਾਂਗਰਸੀ ਆ, ਤੁਹਾਨੂੰ ਵੀ ਪਤਾ ਮੈਂ ਕੱਟੜ ਕਾਂਗਰਸੀ, ਉਹੀ ਰਹਿਣਾ, ਪਰ ਸਰਕਾਰਾਂ ਦੇ ਉੱਪਰ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਆਪਾਂ ਕੁਛ ਨਾ ਕੁਛ ਤਾਂ ਕਰਾਂਗੇ ਹੀ, ਕੁਛ ਤਾਂ ਕਰਨਾ ਹੀ ਪਊਗਾ। ਆਪਾਂ ਅਵੇਅਰਨੈਸ ਕਰਾਂਗੇ, ਠੀਕ ਆ। ਸਾਡਾ ਜਿੱਥੇ ਜ਼ੋਰ ਚੱਲਦਾ, ਅਸੀਂ ਪੁਲਿਸ ਦਾ ਵੀ ਸਾਥ ਦੇ ਦਿੰਦੇ ਆ, ਮੈਂ ਦਿੰਦਾ। ਮੈਂ ਹੁਣ ਵੀ ਲਿਸਟ ਬਣਾ ਰਿਹਾ ਨਸ਼ਾ ਸੌਦਾਗਰਾਂ ਦੀ, ਮੈਂ ਦੇ ਕੇ ਆਉਂਗਾ ਬੜੇ ਅਫਸਰਾਂ ਨੂੰ।
ਸੌਦਾਗਰ ਤੰਗ ਨਹੀਂ ਕਰਦੇ? ਕਈ ਜਗ੍ਹਾ ਇਸ ਦੇਖਣ ਦੇ ਵਿੱਚ ਆਇਆ, ਪਿੰਡਾਂ 'ਚ ਕਮੇਟੀਆਂ ਬਣੀਆਂ ਹੋਈਆਂ ਏ ਤੇ ਉਹ ਕਹਿੰਦੇ ਵੀ ਸਾਨੂੰ ਧਮਕੀਆਂ ਭਰੇ ਫੋਨ, ਹਮਲੇ ਵੀ ਹੋ ਰਹੇ ਆ, ਇਸ ਕਰਕੇ ਉਹ ਕਮੇਟੀਆਂ ਛੱਡ ਕੇ ਬਾਹਰ ਆ ਗਏ।
ਦੇਖੋ, ਦੇਖੋ, ਮੇਰੇ ਨਾਲ ਵੀ ਬਥੇਰਾ ਕੁ ਵਾਪਰਿਆ, ਤੁਹਾਨੂੰ ਪਤਾ, ਡਾਇਰੈਕਟਲੀ ਇਨਡਾਇਰੈਕਟਲੀ ਹੁੰਦਾ ਸਿਸਟਮ।
ਤੁਹਾਨੂੰ ਵੀ ਧਮਕੀਆਂ ਆਈਆਂ ਕਈ?
ਪਰ ਗੱਲ ਇਹ ਆ, ਆਪਾਂ ਕਿਹੜੇ ਕਮਜ਼ੋਰ ਆ? ਜਿਹੜੇ ਕਮਜ਼ੋਰ ਆ ਉਹ ਘਰਾਂ ਬਹਿ ਜਾਂਦੇ ਆ, ਆਪਾਂ ਤੇ ਇੱਟ ਦੇ ਜਵਾਬ ਪੱਥਰ ਗੈਲ ਦੇਣ ਜਾਣਦੇ ਆ, ਠੀਕ ਆ। ਆਪਾਂ ਤਾਂ ਮੈਂ ਤਾਂ ਰਾਜਨੀਤੀ ਕਰਦਾ, ਮੈਂ ਕਹਿਣਾ ਵੀ ਮੈਂ ਇਲੈਕਸ਼ਨ ਵੀ ਲੜਨੀ ਆ, ਮੈਂ MLA ਦੀ ਇਲੈਕਸ਼ਨ ਵੀ ਲੜਨੀ ਚਾਹੁੰਦਾ, ਮੈਂ ਕੁਝ ਝੂਠ ਨਹੀਂ ਬੋਲਦਾ, ਮੈਂ ਲੜਨੀ ਚਾਹੁੰਦਾ, ਪਰ ਮੈਂ ਰਾਜਨੀਤੀ ਤਾਂ ਤਾਂ ਕਰੂੰਗਾ, ਇਲੈਕਸ਼ਨ ਤਾਂ ਤਾਂ ਲੜੂੰਗਾ ਜੇ ਸਾਡੇ ਮੁੰਡੇ ਬਚੂਗੇ।